ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸੋ ਆਪਾਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਦੇ ਵਿੱਚ। ਇਹਦੇ ਵਿੱਚ ਅੰਮੂ ਤੇ ਦਾਦਾ ਜੀ ਬੈਠ ਕੇ ਗੱਲ ਕਰ ਹੀ ਰਹੇ ਸੀਗੇ ਤੇ ਇਹ ਗੱਲ ਕਰ ਰਹੇ ਸੀਗੇ ਖਾਣ ਪੀਣ ਦੀ ਕਿ ਬਣਾਈਏ ਕੀ, ਕੀ ਕਰੀਏ। ਅੰਮੂ ਨੇ ਕਿਹਾ ਕਿ ਅੱਜ ਆਪਾਂ ਮੁਰਗਾ ਬਣਾਉਂਦੇ ਹਾਂ। ਦਾਦਾ ਜੀ ਨੇ ਕਿਹਾ ਕਿ ਮੇਰੇ ਕੋਲੋਂ ਤਾਂ ਖਾਧਾ ਨਹੀਂ ਜਾਣਾ ਤੇ ਇਸ ਉਮਰੇ ਮੇਰੇ ਕੋਲ ਨਹੀਂ ਖਾ ਹੁੰਦਾ, ਤੇ ਤੂੰ ਬਾਹਰੋਂ ਬਰੈੱਡ ਲੈ ਕੇ ਖਾ ਲਈਂ।